ਫਰਮਾਇਸ਼ਾਂ ਪੂਰੀਆਂ ਕਰੀ ਜਾਊਂਗਾ। ਇਹ ਮੈਂ ਸ਼ਬਦ ਉਹੀ ਪਾਉਂਦਾ ਕਿ ਜੋ ਮੈਨੂੰ ਬਜ਼ੁਰਗਾਂ ਤੋਂ ਮਿਲੇ ਹੋਏ ਨੇ। ਮੈਂ ਪੈਂਡਿੰਗ ਵੀ ਰੱਖੀਆਂ ਹੋਈਆਂ ਫਰਮਾਇਸ਼ਾਂ, ਜੋ ਮੇਰੇ ਵੀਰਾਂ ਨੇ ਕਿਹਾ ਵੀ ਹੈਦਰ ਸ਼ੇਖ ਮਲੇਰਕੋਟਲੇ ਵਾਲੀ ਸਰਕਾਰ ਦਾ ਵੀ ਮੈਨੂੰ ਕਿਹਾ ਸੀ ਵੀਡੀਓ ਪਾਉਣ ਨੂੰ, ਗੁਰੂ ਗੋਰਖਨਾਥ ਜੀ ਦਾ ਵੀ ਮੈਨੂੰ ਕਿਹਾ ਸੀ ਵੀਡੀਓ ਪਾਉਣ ਨੂੰ, ਤੇ ਮੈਨੂੰ ਖੇਤਰਪਾਲ ਬਾਬਾ ਜੀ ਦਾ ਵੀ ਕਿਹਾ ਸੀ ਮੈਨੂੰ ਪਾਉਣ ਨੂੰ ਵੀਡੀਓ। ਲੱਖ ਦਾਤਾ ਜੀ ਦੇ ਨਾਨਕਿਆਂ ਬਾਰੇ ਵੀ ਜ਼ਿਕਰ ਕੀਤਾ ਸੀ ਵੀ ਤੁਸੀਂ ਉਹਦੀ ਵੀ ਵੀਡੀਓ ਪਾਵੋ। ਇਹ ਜੋ ਮੈਂ ਤੁਹਾਨੂੰ ਹੁਣ ਵਸ਼ੀਕਰਨ ਦਾ ਮੈਨੂੰ ਫਰਮਾਇਸ਼ ਆਈ ਸੀ, ਇਹ ਮੈਂ ਵਸ਼ੀਕਰਨ ਦਾ ਸ਼ਬਦ ਦੱਸਣ ਲੱਗਾ ਹਾਂ। ਜਿੱਦਾਂ ਮੈਂ ਕਹਿੰਦਾ ਤੁਸੀਂ ਉੱਦਾਂ ਹੀ ਇਹ ਕਰਨਾ। ਜੇ ਗੁਰੂ ਵਾਲੇ ਤਾਂ ਆਪਣੇ ਗੁਰੂ ਦੀ ਸਲਾਹ ਨਾਲ ਚੱਲਣਾ ਜਾਂ ਕਿਸੇ ਹੋਰ ਮਹਾਂਪੁਰਸ਼ਾਂ ਦੀ ਸਲਾਹ ਦੇ ਨਾਲ ਤੁਸੀਂ ਚੱਲਣਾ। ਵਧੇਰੇ ਜਾਣਕਾਰੀ ਲਈ ਤੁਸੀਂ ਮੈਨੂੰ ਐਤਵਾਰ ਨੂੰ ਫੋਨ ਕਰ ਸਕਦੇ ਹੋ। ਮੈਂ ਐਤਵਾਰ ਨੂੰ ਹੀ ਟਾਈਮ ਕੱਢਦਾ ਹਾਂ ਸੰਗਤਾਂ ਲਈ, ਮੈਂ ਵੀ ਬੀਜੀ ਹਾਂ। ਠੀਕ ਹੈ ਜੀ। ਜਿੱਦਾਂ ਮੈਂ ਤੁਹਾਨੂੰ ਦੱਸਦਾ ਤੁਸੀਂ ਉੱਦਾਂ ਹੀ ਵਿਧੀ ਪੂਰਵਕ ਸੇਵਾ ਕੱਢਣੀ, ਜਾਂ ਫਿਰ ਦੀਵਾਲੀ ਵਾਲੇ ਦਿਨ ਗਿਆਰਾਂ ਮਾਲਾ ਕੱਢ ਲਿਓ, ਉਹ ਵੀ ਸਿੱਧ ਹੋ ਜਾਣਾ। ਜੇ ਮੇਰੀ ਭੈਣ ਨੇ ਸ਼ਬਦ ਕਰਨਾ ਤਾਂ ਉਹ ਇੱਕੀ ਦਿਨ ਕਰ ਲਵੇ, ਜੇ ਮੇਰੇ ਵੀਰ ਨੇ ਭਰਾ ਨੇ ਕਰਨਾ ਤਾਂ ਉਹ ਇਕਤਾਲੀ ਦਿਨ ਕਰ ਲਵੇ। ਠੀਕ ਹੈ ਜੀ। ਕੋਲ ਪਾਣੀ ਦਾ ਗਲਾਸ ਰੱਖਣਾ, ਚਿਰਾਗ ਜਗਾਉਣਾ ਆ, ਦੋ ਲੌਂਗ ਕਾਲੀ ਧਾਗੇ ਨਾਲ ਬੰਨ੍ਹ ਕੇ ਰੱਖਣੇ ਆ। ਠੀਕ ਹੈ ਜੀ। ਹੁਣ ਤੁਸੀਂ ਸ਼ਬਦ ਨੂੰ ਧਿਆਨ ਦੇ ਨਾਲ ਸੁਣਨਾ, ਮੈਂ ਸ਼ਬਦ ਤੁਹਾਨੂੰ ਦੱਸਣ ਲੱਗਾ ਆ। ਨੌ ਲਗਾ ਦੇ ਲੌਂਗ ਸੁਪਾਰੀ, ਰਾਜਾ ਪਰਜਾ ਹਿਤ ਹੰਕਾਰੀ, ਜਬ ਜੇ ਲੌਂਗ ਜਲਾਊਂ, ਮੂੰਹਾਂ ਮੁਸਰਾ ਮਸਾਨ ਜਲਾਊਂ, ਕਾਲਾ ਕਲਵਾ ਕਾਲੀ ਰਾਤ, ਜਲਾਊਂ ਜੋ ਕਿ ਅੱਧੀ ਰਾਤ, ਨਾ ਆਏ ਅੰਗ ਚੂਸਤੀ ਪੱਤ ਸਾਰੀ ਰਾਤ, ਸ਼ਗਤ ਗੁਰੂ ਦੀ ਭਗਤ ਮੇਰੀ, ਫੂਰੋ ਮੰਤਰ ਈਸ਼ਰੋ ਵਿੱਚ ਦਹਾਈ ਮਹਾਦੇਵ ਦੀ। ਇਹ ਸ਼ਬਦ ਨੂੰ ਤੁਸੀਂ ਰੋਜ਼ ਇੱਕ ਮਾਲਾ ਪੜ੍ਹਨੀ ਆ। ਠੀਕ ਆ ਜੀ। ਜਦੋਂ ਤੁਸੀਂ ਇਹਨੂੰ ਵਰਤਣਾ ਆ, ਦੋ ਲੌਂਗਾਂ ਨੂੰ ਕਾਲੇ ਧਾਗੇ ਦੇ ਨਾਲ ਬੰਨ੍ਹ ਕੇ ਆਪਣੇ ਮੂਹਰੇ ਰੱਖ ਕੇ ਇੱਕ ਮਾਲਾ ਦਾ ਜਾਪ ਕਰਕੇ ਕਪੂਰ ਦੀ ਟਿੱਕੀ ਲੈਣੀ, ਉਹਦੇ ਉੱਪਰ ਉਸ ਇਨਸਾਨ ਦਾ ਨਾਂ ਲਿਖ ਦੇਣਾ ਆ ਅਤੇ ਉੱਪਰ ਇਹ ਦੋ ਲੌਂਗ ਰੱਖ ਦੇਣੇ ਆ ਅਤੇ ਰਾਤ ਨੂੰ ਜਲਾ ਦੇਣੇ ਆ। ਠੀਕ ਆ ਜੀ। ਰਿਜ਼ਲਟ ਤੁਹਾਨੂੰ ਆਪਣੇ ਆਪ ਹੀ ਮਿਲ ਜਾਣਾ ਆ। ਤੁਸੀਂ ਹੈਰਾਨ ਹੋ ਜਾਓਗੇ, ਨਾ ਘੰਟਿਆਂ 'ਚ, ਨਾ ਦਿਨਾਂ 'ਚ, ਨਾ ਮਹੀਨਿਆਂ 'ਚ, ਇਹ ਸਕਿੰਟਾਂ ਵਿੱਚ ਕੰਮ ਹੋਣਾ ਆ। ਠੀਕ ਹੈ ਜੀ। ਤੁਹਾਡਾ ਪਿਆਰ ਤੁਹਾਡੇ ਨੂੰ ਖਿੱਚਿਆ ਚਲਾ ਆਊਗਾ। ਠੀਕ ਹੈ ਜੀ। ਗਲਤੀ ਇਹ ਆ ਕਿ ਤੁਸੀਂ ਨਜਾਇਜ਼ ਨਹੀਂ ਕਿਸੇ ਦੇ ਨਾਲ ਕਰਨਾ। ਠੀਕ ਹੈ। ਜਾਇਜ਼ ਕੰਮ ਕਰੋਗੇ ਤਾਂ ਮਹਾਰਾਜ ਤੁਹਾਨੂੰ ਤਰੱਕੀ ਬਖਸ਼ੂਗਾ, ਨਜਾਇਜ਼ ਕਰੋਗੇ ਤਾਂ ਉਹਦੀ ਸਜ਼ਾ ਦੇ ਹੱਕਦਾਰ ਤੁਸੀਂ ਆਪ ਆ। ਠੀਕ ਹੈ ਜੀ। ਤੁਸੀਂ ਹੁਣ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮੇਰੀ ਹੱਥ ਜੋੜ ਕੇ ਬੇਨਤੀ ਆ, ਤੁਸੀਂ ਮੇਰਾ ਹੌਸਲਾ ਵਧਾਈ ਚਲੋ ਤਾਂ ਮੈਂ ਤੁਹਾਡੀਆਂ ਫਰਮਾਇਸ਼ਾਂ 'ਤੇ ਵੀਡੀਓ ਪਾਈ ਜਾਊਂਗਾ। ਜੋ ਮੇਰੇ ਸੱਜਣ ਮਿੱਤਰ ਆ, ਉਹ ਮੈਨੂੰ ਦਿਲ ਭੇਜਦੇ ਆ, ਮੈਨੂੰ ਹੌਸਲਾ ਵਧਾਉਂਦੇ ਆ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਕਰਦੇ ਆ, ਕਮੈਂਟ ਕਰਦੇ ਆ। ਮੈਂ ਦੇਖਦਾ ਕਿ ਲਾਈਕ ਤਾਂ ਕਾਫੀ ਆਉਂਦੇ ਆ ਪਰ ਕਮੈਂਟ ਘੱਟ ਜਾਂਦੇ ਆ। ਹੱਥ ਜੋੜ ਕੇ ਬੇਨਤੀ ਆ, ਕਮੈਂਟ ਵੀ ਮੈਨੂੰ ਕਰਕੇ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੀ ਵੀਡੀਓ ਚਾਹੀਦੀ ਆ, ਤੁਹਾਨੂੰ ਕਿੱਦਾਂ ਦੀ ਵੀਡੀਓ ਲੱਗੀ ਆ। ਠੀਕ ਹੈ ਜੀ। ਚਲੋ ਠੀਕ ਹੈ ਜੀ। ਜੈ ਬਾਬੇ ਦੀ, ਜੈ ਮਾਤਾ ਦੀ, ਜੈ ਪੀਰਾਂ ਦੀ।